ਲਓ ਜੀ ਦੋਸਤੋ, ਕੀ ਹਾਲ ਚਾਲ ਨੇ? ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋ ਗਏ ਹਾਂ। ਤੇ ਅੱਜ ਗਏ ਸੀ ਫਾਰਮ ਤੇ। ਫਾਰਮ ਤੇ ਦੇਖੋ ਸਾਡੇ ਚੂਚੇ ਪਾਣੀ ਪੀਂਦੇ ਆ ਤੇ ਆ ਕਿੱਦਾਂ ਦਾਣਾ ਖਾਂਦੇ ਇੱਥੇ। ਆ ਭੱਠੀ ਬਲਣ ਦੀ ਆ ਤੇ ਆ ਚੂਚੇ ਆਪਾਂ ਇੱਧਰ ਇਕੱਠੇ ਕਰ ਲਏ। ਦੇਖੋ, ਇਹ ਹੁਣ ਅਸੀਂ ਦੂਸਰੇ ਕਮਰੇ 'ਤੇ ਲੈ ਕੇ ਚੱਲੇ ਆ ਇਹਨਾਂ ਨੂੰ, ਕੋਈ ਚੂਚੇ ਹੁਣ ਵੱਡੇ ਹੋਈ ਜਾਂਦੇ ਦਿਨੋਂ ਦਿਨ। ਤੇ ਹੁਣ ਇਹਨਾਂ ਨੂੰ ਦੂਜੇ ਕਮਰੇ ਸ਼ਿਫਟ ਕਰ ਦੇਣਾ ਸੀ। ਦੂਜੇ ਕਮਰੇ ਤਿਆਰੀ ਕਰ ਲਈ ਆ ਤੇ ਤੁਹਾਨੂੰ ਹੁਣ ਦੂਸਰੇ ਕਮਰੇ ਤੇ ਲੈ ਕੇ ਜਾਣਾ ਆ। ਬਾਹਰ ਦੇਖੋ ਧੁੰਦ ਕਿੰਨੀ ਪਈ ਹੈ ਤੇ ਥੋੜਾ ਹਨੇਰਾ ਹਨੇਰਾ ਤੇ ਟਾਈਮ ਹੋ ਗਿਆ ਜੀ, ਸੱਤ ਵੱਜ ਗਏ। ਤਾਂ ਆਹ ਕਮਰੇ ਤੇ ਅਸੀਂ ਆਹ ਕਮਰਾ ਖੋਲ੍ਹਿਆ ਤੇ ਆਹ ਕਮਰੇ ਤੇ ਆਪਾਂ ਤਿਆਰੀ ਕੀਤੀ ਆ। ਆਹ ਦੇਖੋ ਜੀ, ਸਾਰਾ ਕਮਰਾ ਖਾਲੀ ਆ ਇਸ ਟਾਈਮ। ਤੇ ਇੱਥੇ ਲਿਆ ਕੇ ਹੁਣ ਚੂਚੇ ਛੱਡਨੇ ਆ ਅਸੀਂ। ਤੇ ਆਹ ਦੇਖੋ ਭੱਠੀ ਬਾਲਤੀ ਆ ਤਾਂ ਜੋ ਟੈਂਪਰੇਚਰ ਬਣ ਜੇ। ਆਹ ਦੇਖੋ ਅੱਗ ਬਲਣ ਦੀ ਵਿੱਚ। ਲਓ ਜੀ, ਹੁਣ ਆਪਾਂ ਡੱਬੇ ਭਰ ਲਿਆ, ਦੇਖੋ ਇੱਦਾਂ। ਉੱਧਰੋਂ ਫੜ ਫੜ ਕੇ ਆਪਾਂ ਇੱਦਾਂ ਡੱਬੇ ਭਰ ਲੈਣੇ ਤੇ ਡੱਬਾ ਭਰ ਕੇ ਸੌ ਦੀ ਗਿਣਤੀ ਨਾਲ ਤੇ ਦੂਜੇ ਕਮਰੇ 'ਚ ਛੱਡ ਆਉਣੇ ਆ। ਇੱਦਾਂ ਅਸੀਂ ਡੱਬੇ ਭਰ ਕੇ ਤੇ ਇੱਦਾਂ ਛੱਡ ਦਿੰਦੇ ਲਿਆ ਕੇ। ਇਹ ਸਾਰੇ ਕਮਰੇ ਤੁਹਾਨੂੰ ਵਿਖਰ ਜਾਣਾ। ਇੱਦਾਂ ਹੋਰ ਗੇੜੇ ਲਾਣੇ ਅਸੀਂ ਹੁਣ। ਤੋ ਆਪਾਂ ਚੂਚੇ ਦੂਜੇ ਕਮਰੇ ਤੇ ਵੰਡਤੇ ਤੇ ਆਹ ਦੇਖੋ ਕਿੰਨੇ ਖਾਲੀ ਹੋ ਗਏ ਹੁਣ। ਆਹ ਥੋੜ੍ਹੇ ਜਿਹੇ ਰਹਿ ਗਏ ਇੱਥੇ, ਬਾਕੀ ਹੁਣ ਦੂਸਰੇ ਕਮਰੇ ਤੇ ਆ, ਉੱਧਰ ਜਾ ਕੇ ਬਣਾਉਂਦਾ ਹੁਣ। ਆਹ ਰਹਿ ਗਏ ਥੋੜ੍ਹੇ ਹੀ। ਆਹ ਹੁਣ ਮੈਂ ਦੂਸਰੇ ਕਮਰੇ ਤੇ ਪੁੱਜ ਗਿਆ। ਆਹ ਦੇਖੋ ਕਮਰਾ ਭਰ ਗਿਆ ਸਾਰੇ। ਉਹ ਸਾਰੇ ਚੂਚੇ ਅਸੀਂ ਇੱਧਰ ਲਿਆਂਦੇ। ਦੇਖੋ ਦੇਖੋ ਕਿਵੇਂ ਕਮਰਾ ਸਾਰਾ ਹੀ ਭਰ ਗਿਆ। ਆਹ ਬੱਤੀ ਵੀ ਜਗਣ ਦੀ ਆ। ਦੇਖੋ ਕਿਵੇਂ ਚੂਚਿਆਂ ਨੇ ਡੱਬਿਆਂ ਨੂੰ ਘੇਰਾ ਪਾ ਲਿਆ ਆਉਂਦੇ ਸਾਰੀ। ਦੇਖੋ, ਚੈੱਕ ਕਰੋ ਤੁਸੀਂ ਕਿੱਦਾਂ ਘੇਰਾ ਪਾ ਕੇ ਲੱਗੇ ਆ ਤੇ ਬਾਕੀ ਉਹ ਭੱਠੀ ਲਾ ਕੇ ਬਹਿ ਗਏ ਆ। ਫੜ ਜੋ ਓਏ। ਆਹ ਦੇਖੋ ਭੱਠੀ ਲਾ ਕੇ ਕਿਵੇਂ ਬਹਿ ਗਏ ਆ ਕੇ। ਕਿੱਦਾਂ ਵਿੱਚ ਅੱਧੇ ਵੜ ਕੇ ਲੱਗੇ ਖਾਣ, ਭੱਜ ਦੌੜ ਕਰਨ ਦੇ ਸਾਰੇ। ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਵਧੇਰੇ ਜਾਣਕਾਰੀ ਲਈ ਲਾਈਕ ਵੀ ਤੇ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਵੀਡੀਓ ਮੈਂ ਬਣਾ ਕੇ ਪਾਵਾਂ ਤੇ ਸਾਡਾ ਚੈਨਲ ਗਰੋਥ ਕਰ ਸਕੇ।